ਹਾਂਜੀ, ਇਹਨਾਂ ਯਾਰਾਂ ਬੱਲਿਆਂ ਨੇ ਮੈਨੂੰ ਪਹਿਲਾਂ ਭਾਲਿਆ ਸੀ ਗੱਡੀ 'ਚ। ਆਪਾਂ ਚੱਲੇ ਅੱਜ Viah ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਆਪਣਾ ਕ੍ਰਿਸ਼ਨ ਵੀਰ ਵੀ ਆ ਗਿਆ, ਨਿੱਕਾ ਜਿਹਾ ਵਲੌਗਰ ਆਪਣਾ ਭਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਲੌਗ ਬਣਾਉਣਾ ਪਿਆ ਵੀਰ?
ਹਾਂ ਬਿਲਕੁਲ ਬਣਾ ਰਹੇ ਆ, ਐਨਕ ਲਾਏਗਾ ਬਈ
ਤੇ ਇਹਨੂੰ ਹੁਣ ਆਪਾਂ ਇਕੱਠੇ ਕੁੱਠੇ ਕਰਕੇ ਸਾਰੇ ਮਿੱਤਰ ਪਿਆਰਿਆਂ ਨੂੰ ਚੱਲੇ ਆ Viah ਤੇ, ਉੱਥੇ ਕਰਦੇ ਚੱਲ ਫਨ ਤੇ ਤੁਹਾਨੂੰ ਵੀ ਕਰਾਉਣੇ ਆ ਜੀ।
ਡਾਕਟਰ ਸਾਹਿਬ।
ਬਣੇ ਰਹੋ ਸਾਡੇ ਨਾਲ ਪਾਰਸਾ ਭੰਗੜਾ ਵੇਖਦੇ ਹੋਏ
ਨਾ ਪੂਰਾ।
ਹਾਂਜੀ, ਹੁਣ ਆਪਾਂ ਪੈਲਸ ਤੇ ਪਹੁੰਚ ਗਏ ਆ ਨੇੜੇ, Viah ਵੀ ਆ ਗਿਆ ਨੇੜੇ।
ਵਲੌਗ ਸਾਰੇ ਅੱਜ ਕੱਲ ਜ਼ਿਆਦਾ ਫਨੀ ਹੋ ਰਹੇ ਆ ਆਪਣੇ।
ਤੇ ਹੁਣ ਆਪਾਂ ਪੈਲਸ ਪਹੁੰਚ ਕੇ ਤੁਹਾਨੂੰ ਚੱਲ ਫਨ ਕਰਾਉਣੇ ਆ ਜੀ। ਇਹ ਆ ਕ੍ਰਿਸ਼ਨ, ਉਹ ਆਪਣਾ ਕਰਮ
ਸਤਿ ਸ੍ਰੀ ਅਕਾਲ ਜੀ।
ਇੱਕ ਸ਼ੁਰੂ ਹੁੰਦਾ, ਦੂਜਾ ਸ਼ੁਰੂ ਹੁੰਦਾ।
ਬੱਤਰਾ ਥਾਰ ਵਾਲਾ ਮੁੰਡਾ ਆ, ਪਾਰਸ ਭੰਗੜੇ ਵਾਲਾ। ਲਓ ਜੀ, ਪਹੁੰਚ ਚੱਲੇ ਪੈਲਸ।
ਬਸ ਮੰਗੜੇ ਵਾਲਾ।
ਬੱਤਰੇ ਨੂੰ ਦੂਰਾ ਕਿਹੜਾ ਪਤਾ ਪਕੌੜਿਆਂ ਨੂੰ,
ਹਾਲੇ ਖਾਦੇ ਤਾਂ ਤੁਸੀਂ ਆ, ਗੇੜਾ ਹੀ ਮੈਂ ਲਾਇਆ।
ਕੰਮ ਕੱਲਾ ਪਾਣੀ ਪੀਤੀ ਜਾਂਦਾ। ਦਸ ਨਿੱਕਾ ਪਕੌੜਾ ਖਾਂਦੇ ਹੋਏ।
ਵੇ ਤੂੰ ਪਾਣੀ ਵੀ ਬ੍ਰਾਂਡਡ ਪੀਣਾ ਵੇ।
ਕਰਮ ਹੋਰ ਭਰ ਕੇ ਲਿਆ ਪਲੇਟ, ਖਾਈਏ ਪੀਏ ਕੋ ਫਿਰ। ਤੀਜੀ ਵਾਰੀ ਕੌਫੀ ਪੀਂਦਾ ਹੋਇਆ ਮੁੰਡਾ ਆ, ਪਹਿਲੀ ਵਾਰੀ
ਇਹਨਾਂ ਨੂੰ ਬੰਦਾ
ਜੀ। ਹੁਣ ਅਸੀਂ ਖਿੱਚੀ ਫੋਟੋ, ਇਸ ਤੋਂ ਬਾਅਦ ਲੱਗਣਾ Viah singer. ਉਹ ਤੁਹਾਨੂੰ ਸਰਪ੍ਰਾਈਜ਼ ਦਵਾਂਗੇ singer ਕਿਹੜਾ ਲੱਗਣਾ, ਕਿਉਂਕਿ ਹਲੇ ਸਾਨੂੰ ਵੀ ਨਹੀਂ ਪਤਾ ਕਿਹੜਾ ਲੱਗਣਾ।
We are also
ਸੋ ਬਣ ਰਹੋ ਸਾਡੇ ਨਾਲ,
ਸੰਧੂ ਸਰਜੀਤ
ਵੇਖੋ ਵਿਆਹਾਂ ਦਾ ਕਮਾਲ। ਇੱਧਰ ਹੀ ਬੋਲੀ, ਇੱਧਰ ਹੀ ਬੋਲਦੇ
ਅਸੀਂ ਉੱਚਿਆਂ ਦੇ ਸੰਗ ਲਾਈਆਂ,
ਲਓ ਜੀ, ਫਾਈਨਲੀ
ਬੋਲਦੇ
ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ।
ਹੁਣ singer ਦਾ ਨਾਮ ਰਿਵੀਲ ਹੋਣ ਲੱਗਾ ਜੀ, ਜੋ ਕਿ ਸਾਨੂੰ ਅਜੇ ਤੱਕ ਪਤਾ ਨਹੀਂ ਲੱਗ ਸਕਿਆ।
ਅੱਛਾ,
ਸਾਡੀ ਪਰਮਾਤਮਾ ਅੱਗੇ ਅਰਦਾਸ ਹੁੰਦੀ ਹੈ, ਬੇਨਤੀ ਹੁੰਦੀ ਹੈ,
So we are really excited guys.
ਓਕੇ ਡਨ।
ਰੋਦੜੀ ਹੁੰਦੀ ਹੈ। ਛੋਟੀ ਸਿੱਖਾਂ ਜਿਨ੍ਹਾਂ ਨੇ ਸਾਨੂੰ ਮਨ ਪੱਖੋਂ ਡਿਊਟੀ ਰੱਖੀ ਹੈ, ਸੋ ਕੋਸ਼ਿਸ਼ ਕਰਾਂਗੇ ਤੁਹਾਡੀਆਂ ਰੌਣਕਾਂ ਤੁਹਾਡੇ ਲਈ।
ਪਰਸ ਬਾਜੀਆਂ ਮੰਗਦਾ ਹੋਇਆ, ਪਰਸ ਬਾਜੀ ਵਾਲਾ ਇਹਨੂੰ ਗਵਾਲ ਵਾਲਾ ਦੀ ਏਜੰਸੀ।
ਸੋ ਇਹਨਾਂ ਰੌਣਕਾਂ ਦੇ ਵਿੱਚ ਪੰਜਾਬੀ ਮਾਂ ਬੋਲੀ
ਲਓ ਜੀ, ਸਾਡੇ ਕਰਮ ਬੱਤਰਾ ਜੀ ਸਕੂਟਰੀਆਂ ਕਢਾਉਂਦੇ ਹੋਏ। ਲਓ ਜੀ, ਕਰਮ ਬੱਤਰਾ ਜੀ ਚੱਕ ਚੱਕ ਸਕੂਟਰੀਆਂ ਕਢਾਉਂਦੇ ਹੋਏ। ਕਰਮ ਦੀ ਬੜੀ
कौन है वो, कौन है वो, कहाँ से वो आया?
ਤੇ ਆਇਆ ਚਲੋ ਦਿਸ਼ਾਓਂ ਮੇ ਕਰਮ ਬੱਤਰਾ
ਕਰਮ ਬੱਤਰਾ ਦਾ ਨਾਮ ਹੈ ਉਹਦਾ, ਗਊਸ਼ਾਲਾ ਸੇ ਉਹ ਆਇਆ।
ਗਊਸ਼ਾਲਾ ਮੇ
ਛਾਇਆ।
ਵੱਲੋਂ ਬੇਨਤੀ ਸੀ ਕਿ ਸਾਡੇ ਵੀਰ ਦੇਖਣ ਵਾਸਤੇ ਕੀਤੀ ਹੈ, ਜਿੱਥੇ
ਸਹੀ ਨਹੀਂ।
Ready, one two three go.
ਜਿੱਥੇ ਜਗ੍ਹਾ ਮਿਲਦੀ ਹੈ।
ਇਹ ਵੀਡੀਓ ਪੈਣੀ ਵਲੌਗ 'ਚ, ਵਲੌਗ 'ਚ ਪੈ ਜਾਣੀ ਉਹ।
ਕੋਈ ਨਹੀਂ ਬਣੀ, ਵਲੌਗ 'ਚ ਹੀ ਪਾਉਣੀ ਹੈ।
ਲਓ ਜੀ, ਹੁਣ ਫੋਟੋਆਂ ਖਿੱਚਦੇ ਹੋਏ ਮੁੰਡੇ ਗੱਡੀ ਦੇ ਬਾਹਰ ਆ ਗਏ ਨੇ। ਨਹੀਂ ਨਹੀਂ, ਪੈਲਸ ਤੋਂ ਬਾਹਰ ਆ ਗਏ ਨੇ।
ਉਹ ਸੌਰੀ, ਕਰਮ ਬੱਤਰਾ ਕੁੱਕੜ ਤੋਂ ਵਾਲੇ ਹੋਏ ਆ।
ਕਰਮ ਬੱਤਰਾ।
ਹਾਂਜੀ, ਓਏ ਦੱਬ ਤੇਰਾ ਕੁੱਕੜ।
ਜਿੰਨਾ ਚਿਰ ਧਰਨਾ ਨਹੀਂ ਪੈਂਦੀ ਤੇਰੇ
ਤੁਸੀਂ ਖਾ ਕੇ ਬਹਿ ਗਏ ਜੇ, ਮੇਰਾ ਮੈਂ ਖਾਣ ਲੱਗਾ।
ਤੁਹਾਡੀ ਨਾ
ਪਤਾ ਨਹੀਂ ਕਿਹੜਾ ਕੁੱਕੜ ਖਾਧੀ ਜਾਂਦਾ।
ਵਾਹ, ਤਰਨ ਪੋਣੀ ਤਰਨ ਨੇ ਕੁੱਕੜ ਖਾ ਖਾ ਕੇ
ਇਹਨੇ ਕੁੱਕੜ ਨੂੰ ਐ ਲੱਗਿਆ ਵੀ ਕੁੱਕੜ ਨੇ ਵੇਖਿਆ ਹੁੰਦਾ।
ਤੇ ਮੈਂ ਆਪਦੀ ਪਲੇਟ ਚੱਕ ਲਾਂ।
ਕੁੱਕੜ ਵੀ ਅੰਦਰ ਜਾ ਕੇ ਕਹਿੰਦਾ ਹੋਣਾ ਕਿਹਦੇ ਮੂੰਹ ਚ ਗਿਆ।
ਕੁੱਕੜ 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 ਖਾਧੀ ਜਾਂਦਾ ਈ ਓਏ।
ਹਾਂ, ਕੁੱਕੜ ਵੀ ਕਹਿੰਦਾ ਹੋਣਾ ਕਿ ਕਿਹੜੇ ਮੇਰੇ ਭਰਾ ਨੇ ਮੈਨੂੰ ਖਾ ਲਿਆ, ਖਟਿਆ ਜਿਹਾ।
ਕਿਹੜਾ ਕਿਹੜਾ ਬਰੀਕ ਜਿਹਾ ਇਹ।
ਹਾਂਜੀ, ਹੁਣ ਪੇਸ਼ ਕਰਦੇ ਹਾਂ ਸੰਧੂ ਸਰਜੀਤ,
ਭਾਈ ਅਰਮਾਨ ਢਿੱਲੋਂ ਜੀ, ਮੇਰੇ ਛੋਟੇ ਵੀਰੇ, ਐਪਰੀਸ਼ੀਏਟ ਕਰਕੇ ਗਏ। Thank you ਬਾਈ ਜੀ ਤੁਹਾਡਾ ਵੀ ਸਰਦਾਰ ਜੀ।
ਜੀਤਾਂ ਦਾ ਜੀਤ ਸੰਧੂ ਸਰਜੀਤ ਸਾਡੇ ਸਾਹਮਣੇ ਹੈ।
ਇੱਕ ਤੂੰ ਸੋਹਣਾ ਸਾਡੇ ਵੱਲੋਂ ਸ਼ਗਨ ਦੇ ਰੂਪ ਚ ਇੱਕ ਗੀਤ।
ਹਾਂਜੀ, ਸਾਡੇ ਸਾਹਮਣੇ ਸੰਧੂ ਸਰਜੀਤ।
ਭਾਈ ਪਿੱਛੇ ਗਲੀ ਜਾਂ ਮੰਜੇ ਤੇ ਤੂੰ ਲਾੜਾ ਬਣ ਕੇ ਬਹਿ ਜਾਵੇ, ਮੈਂ ਵਹੁਟੀ ਬਣ ਬਣਾ, ਵਹੁਟੀ ਬਣ ਬਣਾ, ਵਹੁਟੀ ਬਣ ਬਣਾ ਬੈਠੀ ਆ, ਤੂੰ ਪਰਾਹੁਣਾ ਲੈ ਜਾਵੇ, ਵਹੁਟੀ ਬਣ ਕੇ ਬੈਠੀ।
ਯਾਰ ਵੀਡੀਓ ਜਾਂ ਆਹੋ।
ਜੰਮਾ ਕਿਹਦਾ?
ਹੁਣ ਲੱਗੇ ਮੁੰਡੇ ਖਾਣ ਰੋਟੀ, ਭੁੱਖ ਬਹੁਤ ਲੱਗੀ ਇਹਨਾਂ ਨੂੰ।
ਚੈਰੀ ਕਰਮ ਦੀਆਂ ਆ, ਮੇਰਾ ਏ ਆ, ਸਲਾਦ ਵੀ ਮੇਰਾ ਹੀ, ਡਾਕਟਰ ਨੇ ਮਾਰ ਲਿਆ ਆ। ਕੌਲੀ ਗਜਰੇਲੇ ਵਾਲੀ ਸੀਗੀ ਆ, ਮਿਕਸ ਸਬਜ਼ੀ ਆ ਆ ਦੋ ਪਰਾਂਠੇ ਭੈਣ ਜੀ ਪੂਰੇ ਸੱਤਰ ਰੁਪਏ ਪਲੇਟ ਲੱਗੇਗੀ ਇੱਥੇ ਬਾਜ਼ਾਰ ਦੇ ਵਿੱਚ।
ਕੋਈ ਫਾਇਦਾ ਨਹੀਂ ਬ్రో,
ਤੁਹਾਨੂੰ ਖਾਣ ਲਈ ਕਿੱਥੇ ਆਉਣਾ ਪਏਗਾ? ਵਿਸ਼ਾਲ ਪੈਲਸ।
ਕੋਈ ਫਾਇਦਾ ਨਹੀਂ ਬ్రో।
ਹਾਂਜੀ,
ਇਹਨੇ ਕਿਹੜਾ ਵਲੌਗ ਬਣਾਉਣਾ?
ਜਿੱਦਾਂ ਰਾਸ਼ਨ ਬਹੁਤ ਡਾਉਂਦੀ ਏ।
ਆਹ ਹੁਣ ਇਹ ਕਿਹੜਾ ਪਾਉਂਦਾ ਸਿਮਾ।
ਹਾਂਜੀ, ਹੁਣ ਮੁੰਡੇ ਭੁੱਖਣ ਭਾਣੇ ਲੰਗਰ ਛਕਦੇ ਹੋਏ। ਬੋਲੋ ਕੁਛ।
ਸਿੰਮਾ ਦੋ ਪਲੇਟਾਂ, ਸਿੰਮਾ ਦੋ ਪਲੇਟਾਂ ਖਾਲੀ ਕਰ ਚੁੱਕਾ ਹੈ ਹੁਣ ਸਾਡੀ ਵੀਡੀਓ ਤੇ।
ਰੋਟੀ ਬਹੁਤ ਸਵਾਦ ਹੈ ਜੀ, ਆਨੰਦ ਆ ਰਿਹਾ ਪੂਰਾ।
ਥੱਲੇ ਹੀ ਰੱਖ, ਥੱਲੇ ਰੱਖ। ਭੈਣ ਜੀ ਸੱਠ ਰੁਪਏ ਪਲੇਟ, ਸੱਠ ਰੁਪਏ ਪਲੇਟ, ਸੱਠ ਰੁਪਏ ਪਲੇਟ। ਵਿਸ਼ਾਲ ਪੈਲਸ ਮੋਗਾ।
ਸ਼ਗਨ ਸੁਗਨ ਅਸੀਂ ਪਾਏ ਆ ਜੀ ਤੇ ਹੁਣ ਅਸੀਂ ਕਰਨ ਲੱਗੇ ਵਲੋਗ the and.
ਬਿਲਕੁਲ, ਜਿੰਨਾ ਹੀ ਖਾਦਾ ਉਦੋਂ ਵੱਧ ਪਾ ਕੇ ਆਏ ਆ।
ਵੱਧ ਪਾ ਗਏ ਸ਼ਗਨ ਜੀ,
ਮੇਰਾ ਵੀਰ ਪੁੱਠਾ ਨਹੀਂ ਕਹਿਣਾ ਇਹਨੇ, you know.
You know. ਤੇ ਹੁਣ ਅਸੀਂ ਕਰਦੇ ਇਸ ਵਲੋਗ the and. ਤੇ ਆਹ ਸਾਡਾ ਭੰਗੜਾ ਮੈਨ ਭੰਗੜਾ ਨਿੱਕਾ ਜਿਹਾ ਡਾਉਂਦਾ ਹੋਇਆ। ਓਏ ਭੰਗੜਾ ਮੈਨ, ਭੰਗੜਾ ਪਾ ਕੇ ਦਿਖਾ। ਭੰਗੜਾ ਮੈਨ ਭੰਗੜਾ ਪਾ ਦੇ। ਭੰਗੜਾ ਮੈਨ ਭੰਗੜਾ ਪਾ ਦੇ, ਵਲੋਗ the and ਕਰਾ। ਚਲੋ ਕੋਈ ਗੱਲ ਨਹੀਂ।
ਇਹਨੇ ਇੱਕ ਵਲੌਗ ਨਹੀਂ ਪਾਉਣਾ।
ਸੋ ਇਸ ਨਾਲ ਆਪਾਂ ਵਲੋਗ the and ਕਰਦੇ ਹਾਂ। ਖੜੀ ਆਪਣੀ ਆ ਤੇ ਮੁੰਡੇ ਗਏ ਨੇ ਆ। ਗੱਡੀ ਆਪਣੀ ਖੜੀ ਆਹ ਤੇ ਮੁੰਡੇ ਗਏ ਨੇ ਆ। ਹੁਣ ਆਪਾਂ ਅੱਗੇ ਬਹਿਣ ਲੱਗੇ ਗੱਡੀ ਦੇ ਵਿੱਚ ਤੇ ਚੱਲਦੇ ਹਾਂ ਘਰੇ। ਤੇ ਠੀਕ ਹੈ ਜੀ। ਲਓ ਜੀ, ਬਹਿ ਗਏ ਵਿੱਚ ਥਾਰ ਮੁੰਡੇ ਆਪਣੇ
ਦਿਓ ਜੀ।
ਮੁੰਡੇ ਚਾਰ
ਯਾਰ ਬੇਲੀ ਚਾਰ। ਤੇ ਹੁਣ ਅਸੀਂ ਚੱਲੇ ਆ ਘਰੋਂ ਘਰੀ।
ਬੱਦੋ ਬੱਦੀ।
ਹੋਏ ਪਏ ਨੇ ਬਦੋ ਬਦੀ ਬਦੋ ਬਦੀ।
ਚਲੋ ਜੀ, ਧਿਆਨ ਨਾਲ ਇੱਧਰ ਚੱਲ, ਇੱਧਰ ਕੋਈ
ਏ ਚਲੋ ਬਈ ਯਾਰ, ਹੈਂ ਫੋਟੋ ਥੋੜੀ ਵਧੀਆ ਹੋ ਗਿਆ ਡਾਕਟਰ ਵੈਸੇ ਆਪਣਾ ਨਾ।
ਲੈ
ਚਲੋ
ਤੇ ਲਓ ਜੀ,
ਲੈ
ਮੋੜ ਦੋ ਯਾਰ।
Viah ਦਿੱਤਾ ਭੁਗਤਾ
ਮੋਟਰਸਾਈਕਲ ਦੇਖ ਕੇ ਚੱਲ ਲੈ ਜਾ।
ਆ ਭੰਗੜਾ ਲਿਆ ਥੋੜਾ ਥੋੜਾ ਪਾ।
ਤੇ ਹੁਣ ਚੱਲੇ ਆ ਘਰ ਨੂੰ।
Viah ਦਿੱਤਾ ਭਗਤਾ, ਭੰਗੜਾ ਲਿਆ ਪਾ।
ਆ ਬੱਲੇ
ਗੱਡੀ ਗੱਡੀ 'ਚ ਬਹਿ ਕੇ।
ਬੱਲੇ।